ਕੀ ਕਾਰਨ ਬਣੇ ਜੀ ਕਿ ਤੁਸੀਂ ਅੱਜ ਇੱਕਦਮ ਜਿਹੜਾ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੁੰਦੇ ਹੋ ਜੀ?
ਕਾਰਨ ਸਾਡਾ ਕੋਈ ਵੀ ਨਹੀਂ ਹੈਗਾ, ਅਸੀਂ ਆਪਣੇ ਵਿਕਾਸ ਵਾਸਤੇ ਇਹ ਮੁੱਦਾ ਚੱਕਿਆ, ਕਿਉਂਕਿ ਸਾਡਾ ਉੱਥੇ ਨਸ਼ਾ ਬਹੁਤ ਨਸ਼ਾ ਬਹੁਤ ਸਾਡੇ ਮਿੱਠੂ ਬਸਤੀ 'ਚ ਵੀ ਵੇਚ ਰਹੇ ਨੇ।
ਹੂੰ
ਉੱਥੇ ਕੋਈ ਬੰਦ ਨਹੀਂ ਕਰਾ ਰਿਹਾ, ਕੋਈ ਦਾਨਸ਼ਮੰਦਾ ਨਸ਼ਾ ਬਹੁਤ ਵਿਕ ਰਿਹਾ, ਕੋਈ ਵੀ ਕਦਮ ਨਹੀਂ ਚੱਕਦਾ। ਸਾਡੇ ਪਾਰਟੀ ਦਾ ਜਿਹੜਾ ਪ੍ਰਧਾਨ ਸੀ, ਉਹਨਾਂ ਨੇ ਸਾਨੂੰ ਜਵਾਬ ਦੇ ਦਿੱਤਾ ਸੀ। ਇਸ ਕਰਕੇ ਅਸੀਂ ਕਿਹਾ ਚਲੋ ਆਪਣੀ ਪਾਰਟੀ, ਅਸੀਂ ਆਪਣਾ ਫੈਸਲਾ ਆਪ ਹੀ।
ਤੁਹਾਡਾ ਟਕਸਾਲੀ ਪਰਿਵਾਰ ਹੈ, ਜਥੇਦਾਰ ਪ੍ਰੀਤਮ ਸਿੰਘ ਹਰਾਂ ਦਾ ਜ਼ਿਕਰ ਹੈ, ਉਹਨਾਂ ਦੀ ਵੀ ਗੱਲ ਕਰਦੇ ਹਾਂ ਤਾਂ ਉਹ ਉਹਨਾਂ ਦਾ ਇੱਕ ਇਤਿਹਾਸ ਰਿਹਾ, ਉਹ ਜਿਹੜਾ ਪੰਥ ਦੇ ਲਈ ਉਹ ਅਗਵਾਈ ਕਰਦੇ ਰਹੇ ਨੇ, ਜਾਂ ਜਿਵੇਂ ਤੁਸੀਂ ਵੀ ਜ਼ਿਕਰ ਕੀਤਾ ਆਪਣੀ ਇੱਕ ਮੁਲਾਕਾਤ ਦੇ ਵਿੱਚ ਕਿ ਅ, ਪੁਲਿਸ ਤਸ਼ੱਦਦ ਦਾ ਵੀ ਉਹਨਾਂ ਨੂੰ ਅ, ਸਾਹਮਣਾ ਕਰਨਾ ਪਿਆ, ਤੇ ਪਰ ਤੁਸੀਂ ਉਹਦੇ ਤੇ ਵੀ ਕਿਹਾ ਸੀ ਕਿ ਅਕਾਲੀ ਦਲ ਨੂੰ ਅਸੀਂ ਨਹੀਂ ਛੱਡਾਂਗੇ, ਭਾਵੇਂ ਸਾਨੂੰ ਅਕਾਲੀ ਦਲ ਛੱਡ ਜੇ।
ਹਾਂਜੀ, ਉਹਨਾਂ ਨੇ ਆਪਸੀ ਝਗੜਾ ਅਕਾਲੀ ਦਲ ਦਾ, ਦੋਨਾਂ ਪਾਰਟੀਆਂ ਦਾ, ਅਤੇ ਸਾਡਾ ਦੇ ਵਿੱਚ ਕੋਈ ਝਗੜਾ ਹੈ ਹੀ ਨਹੀਂ। ਅਸੀਂ ਤਾਂ ਆਪਣਾ ਹੁਣ ਕੰਮ ਕਰਵਾਉਣਾ, ਬਸ ਕੰਮ ਨਾਲ ਸਾਨੂੰ ਮਤਲਬ ਹੈ। ਇਸ ਕਰਕੇ ਅਸੀਂ ਪਾਰਟੀ ਦੇ ਵਫਾਦਾਰ ਰਹੇ ਹਾਂ। ਸਾਡਾ ਕੰਮ ਕਰਾਉਣ ਵਾਲਾ ਕੋਈ ਨਹੀਂ ਹੈਗਾ ਸੀ, ਅਸੀਂ ਇਸ ਕਰਕੇ ਪਾਰਟੀ 'ਚ ਆਏ।
ਤਾਂ ਕਿ ਹੁਣ ਤੁਹਾਡਾ ਕੋਈ ਸੁਣੀ ਜਾਊਗੀ ਸਰਕਾਰ ਦੇ ਵਿੱਚ, ਇਹ ਉਮੀਦ ਲੈ ਕੇ ਚੱਲਿਓ?
ਹਾਂਜੀ, ਜ਼ਰੂਰ ਸੁਣੀ ਜਾਏਗੀ, ਹਾਂਜੀ।
ਇੱਕ ਧੜਾ ਅਕਾਲੀ ਦਲ ਦਾ ਤੁਹਾਡੇ ਨਾਲ ਵੀ ਸੀਗਾ,
ਉਹਨਾਂ ਬਾਰੇ ਮੈਂ ਕੁਛ ਨਹੀਂ ਕਹਿ ਸਕਦੀ। ਉਹਨਾਂ ਦਾ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ।
ਇਹਦੇ ਤੇ ਪਰਿਵਾਰ ਦੀ ਤੁਹਾਡੀ ਸਾਰਿਆਂ ਦੀ ਸਹਿਮਤੀ ਦੇ ਨਾਲ ਤੁਸੀਂ ਇਹ ਫੈਸਲਾ ਲਿਆ ਵਿਕਾਸ ਦੇ ਲਈ।
ਹਾਂਜੀ, ਵਿਕਾਸ ਜ਼ਰੂਰ ਕਰਾਉਣੇ ਨੇ ਅਸੀਂ।
ਹੂੰ
ਜਥੇਦਾਰ ਜੀ ਵਿਕਾਸ ਹੀ ਕਰਾਉਂਦੇ ਸੀ, ਅਸੀਂ ਵੀ ਉਹੀ ਕਰਾਉਣੇ।
ਜਥੇਦਾਰ ਦੀ ਸੋਚ ਤੁਹਾਨੂੰ ਲੱਗਦਾ ਹੁਣ ਅੱਗੇ ਜਾਏਗੀ ਜੀ?
ਹਾਂਜੀ, ਜ਼ਰੂਰ ਜਾਏਗੀ, ਹਾਂਜੀ।
ਧੰਨਵਾਦ।